ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਨਸਾਨ ਹਾਂ ਤੇ ਇਨਸਾਨ ਗੁਣਾਂ ਕਰਕੇ ਮਹੱਤਵਪੂਰਨ ਹੈ, ਨਹੀਂ ਤੇ ਇਨਸਾਨ ਨਾਲੋਂ ਪਸ਼ੂ ਜ਼ਿਆਦਾ ਉੱਚਾ ਦਰਜਾ ਰੱਖਦਾ ਹੈ। ਜਦੋਂ ਗੁਰੂ ਸਾਹਿਬ ਬਾਣੀ 'ਚ ਫੈਸਲਾ ਦਿੰਦੇ ਹੈ, ਪਸ਼ੂ ਮਿਲਹਿ ਚੰਗਿਆਈਆਂ, ਖੜ ਖਾਵਹਿ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ, ਧ੍ਰਿਗ ਜੀਵਨ ਕਰਮ ਕਰੇਹ। ਐਸੇ ਜੀਵਨ ਲਾਹਨਤ ਦੇ ਕਾਬਲ ਨੇ, ਗੁਣੀ ਨਿਧਾਨ ਦੇ ਬਖਸ਼ੇ ਗੁਣਾਂ ਤੋਂ ਸੱਖਣੇ ਨੇ ਜਿਹੜੇ। ਸੋ ਇਨਸਾਨ ਹੋਣ ਵਾਸਤੇ ਸਾਡੇ ਲਈ ਕੁਝ ਗੁਣ ਬਹੁਤ ਮਹੱਤਵ ਰੱਖਦੇ ਆ। ਬਾਬਾ ਕਬੀਰ ਸਾਹਿਬ ਜੀ ਦਾ ਬਚਨ ਅਸੀਂ ਪੜ੍ਹਦੇ ਹਾਂ, ਜਿਹੜਾ ਸਾਡੀ ਜ਼ਿੰਦਗੀ ਨੂੰ ਸਹਿਜ ਵਿੱਚ ਲੈ ਕੇ ਜਾਂਦਾ ਹੈ, ਜਿਹੜਾ ਸਾਡੇ ਸਮਾਜ ਦਾ ਸੰਤੁਲਨ ਬਰਕਰਾਰ ਰੱਖਦਾ ਹੈ, ਜਿਹੜਾ ਸਾਨੂੰ ਇਨਸਾਨ ਬਣਨ ਦੀ ਜਾਚ ਸਿਖਾਉਂਦਾ ਹੈ। ਗੁਰੂ ਕੀ ਬਾਣੀ ਦਾ ਮਹੱਤਵ ਹੀ ਇਹ ਹੈ ਕਿ ਅਸੀਂ ਸਾਰੇ ਇਨਸਾਨ ਬਣ ਸਕੀਏ। ਇਹੀ ਕਾਰਨ ਹੈ ਕਿ ਗੁਰੂ ਕੀ ਬਾਣੀ ਬਿਨਾਂ ਕਿਸੇ ਵਿਤਕਰੇ ਦੇ, ਬਿਨਾਂ ਕਿਸੇ ਜਾਤੀ ਭੇਦ ਦੇ ਸਾਰੀ ਮਾਨਵਤਾ ਵਾਸਤੇ ਹੈ। ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਹੈ। ਅਰਥ ਇਹ ਨਹੀਂ ਹੈ ਕਿ ਕੋਈ ਕਿਸ ਘਰਾਣੇ 'ਚ ਜਨਮਿਆ, ਕਿਸ ਦੇਸ਼ ਪ੍ਰਾਂਤ ਵਿੱਚ ਜਨਮਿਆ, ਜਾਂ ਕੋਈ ਕਿਸ ਫਿਰਕੇ ਜਾਂ ਮਜ਼ਹਬ, ਜਾਤ ਜਾਂ ਜਮਾਤ ਵਿੱਚ ਜਨਮਿਆ। ਜੇ ਵਾਕਈ ਇਨਸਾਨ ਬਣਨਾ, ਇਨਸਾਨ ਹੋਣਾ ਹੈ, ਗੁਰੂ ਕੀ ਬਾਣੀ ਤੋਂ ਸੇਧ ਲੈਣੀ ਬਹੁਤ ਲਾਭਕਾਰੀ ਹੋਏਗੀ। ਫਿਰ ਦੂਸਰੀ ਇਹ ਵੀ ਗੱਲ ਮਹੱਤਵਪੂਰਨ ਹੈ ਕਿ ਇਹ ਅਰਥ ਨਹੀਂ ਹੈ ਕਿ ਉਹ ਬਾਣੀ, ਭਾਵੇਂ ਉਹ ਬਾਬਾ ਰਵਿਦਾਸ ਜੀ, ਬਾਬਾ ਕਬੀਰ ਜੀ, ਸੈਨ ਜੀ, ਸਧਨਾ ਜੀ, ਪੀਪਾ ਜੀ, ਧੰਨਾ ਜੀ, ਜੈਦੇਵ ਜੀ, ਜਾਂ ਜਿਤਨੇ ਵੀ ਮਹਾਂਪੁਰਖ ਬਿਰਾਜਮਾਨ ਨੇ, ਸਤਿਗੁਰੂ ਸਾਹਿਬਾਨ ਜੀ, ਜਿਤਨੇ ਵੀ ਮਹਾਂਪੁਰਖ ਬਿਰਾਜਮਾਨ ਨੇ, ਉਹ ਕਿਸੇ ਦੇ ਵੀ ਮੁਖ ਤੋਂ ਉਚਾਰੀ ਹੋਵੇ, ਸਾਡੇ ਲਈ ਉਹ ਰੱਬੀ ਬਾਣੀ ਹੈ। ਸਾਡੇ ਲਈ ਉਸ ਬਾਣੀ ਦਾ ਦਰਜਾ, ਬਾਣੀਕਾਰਾਂ ਦਾ ਦਰਜਾ ਇੱਕ ਸਮਾਨ ਹੈ। ਅਸੀਂ ਬਾਣੀ ਨੂੰ ਇੱਕ ਜਾਣ ਕੇ ਸਾਰੇ ਬਾਣੀਕਾਰਾਂ ਨੂੰ ਗੁਰੂ ਦੀ ਪਦਵੀ ਤੇ ਬਿਰਾਜਮਾਨ, ਉਹਨਾਂ ਦੇ ਰੂਹਾਨੀ ਗਿਆਨ ਨੂੰ ਗੁਰੂ ਦੀ ਪਦਵੀ ਤੇ ਬਿਠਾ ਕੇ ਅਸੀਂ ਨਮਸਕਾਰ ਕਰਦੇ ਹਾਂ। ਉਹ ਸਾਨੂੰ ਇਨਸਾਨ ਹੋਣ ਦੀ ਜਾਚ ਸਿਖਾ ਰਹੇ ਆ। ਬਾਬਾ ਕਬੀਰ ਸਾਹਿਬ ਜੀ ਦੇ ਇੱਕ ਪਵਿੱਤਰ ਬਚਨ ਨੂੰ ਜੇ ਅਸੀਂ ਸਮਝ ਜਾਈਏ ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਜਿਊਣਾ ਆ ਜਾਏ, ਸਾਨੂੰ ਇਹ ਪਤਾ ਚੱਲ ਜਾਏ ਕਿ ਸਮਾਜ ਦੇ ਅੰਦਰ ਇਨਸਾਨ ਕਿਸ ਨੂੰ ਕਹਿੰਦੇ ਨੇ।
ਬਹੁਤ ਵਾਰ ਇਹ ਸ਼ਬਦ ਤੁਸੀਂ ਸੁਣਿਆ ਹੋਵੇਗਾ, ਕਬੀਰਾ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਹੁਣ ਇਸ ਪਵਿੱਤਰ ਬਚਨ ਦੇ ਅੰਦਰ ਬੜੇ ਖਾਸ ਅਹਿਮੀਅਤ ਰੱਖਣ ਵਾਲੇ ਸ਼ਬਦ ਆਏ, ਗਿਆਨ, ਧਰਮ, ਪਾਪ ਜਾਂ ਫਿਰ ਆਪ। ਆਪ ਮਤਲਬ ਵਾਹਿਗੁਰੂ ਜੀ। ਗਿਆਨ ਤੋਂ ਸ਼ੁਰੂ ਕਰਕੇ ਆਪ ਤੱਕ ਬਾਬਾ ਕਬੀਰ ਜੀ ਲੈ ਕੇ ਗਏ ਇਸ ਦੋ ਬੰਦਾਂ ਦੇ ਸ਼ਲੋਕ ਦੇ ਅੰਦਰ। ਕਿੱਥੋਂ ਸ਼ੁਰੂਆਤ ਹੈ ਤੇ ਕਿੱਥੇ ਜਾ ਕੇ ਸਮਾਉਣਾ ਹੈ ਅਸੀਂ? ਇਨਸਾਨ ਦਾ ਸਫ਼ਰ ਕੀ ਹੈ ਗਿਆਨ ਤੋਂ ਆਪ ਤੱਕ? ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਗਿਆਨ ਦਾ ਮਾਰਗ ਸਾਨੂੰ ਦਰਸਾ ਰਹੇ ਹੈ। ਦੁਨੀਆ ਧਰਮ ਦੇ ਨਾਂ ਤੇ ਕਰਮ ਕਾਂਡ ਵੀ ਕਰਦੀ ਸੀ, ਹਠ ਵੀ ਕਰਦੀ ਸੀ, ਪੁੰਨਦਾਨ ਵੀ ਕਰਦੀ ਸੀ, ਪਰ ਗਿਆਨ ਤੋਂ ਕਈ ਵਾਰੀ ਸੱਖਣੀ ਸੀ। ਬਹੁਤ ਸਾਰੇ ਬਚਨ ਆਉਂਦੇ ਬਾਣੀ 'ਚ। ਖੈਰ, ਬਾਬਾ ਕਬੀਰ ਜੀ ਜੋ ਅੱਜ ਕਹਿ ਰਹੇ ਨੇ, ਇਹਨੂੰ ਸਮਝੀਏ ਅਸੀਂ। ਪਹਿਲਾਂ ਗਿਆਨ ਹੈ, ਫਿਰ ਧਰਮ ਸ਼ਬਦ ਵਰਤਿਆ। ਉਸ ਤੋਂ ਅੱਗੇ ਸ਼ਬਦ ਆਇਆ ਪਾਪ, ਫਿਰ ਸ਼ਬਦ ਆਇਆ ਕਾਲ। ਇਹਨਾਂ ਸ਼ਬਦਾਂ ਦਾ ਕਾਰਨ ਕੀ ਹੈ? ਸਾਡੀ ਜ਼ਿੰਦਗੀ 'ਚ ਪਾਪ ਕਿਉਂ ਆਉਂਦਾ ਹੈ? ਸਾਡੀ ਜ਼ਿੰਦਗੀ 'ਚ ਕਾਲ ਕਿਉਂ ਆਉਂਦਾ ਹੈ? ਅਸੀਂ ਸਿੱਧੇ ਗਿਆਨ ਤੋਂ ਆਪ ਤੱਕ ਕਿਉਂ ਨਹੀਂ ਪਹੁੰਚਦੇ? ਸਾਡੀ ਜ਼ਿੰਦਗੀ 'ਚ ਧਰਮ ਦਾ ਬੂਟਾ ਕਿਵੇਂ ਵਿਗਸੇਗਾ? ਬਾਬਾ ਕਬੀਰ ਜੀ ਨੇ ਬਚਨ ਜਿਹੜਾ ਵਰਤਿਆ, ਫਿਰ ਇੱਕ ਵਾਰੀ ਸੁਣ ਲੈਣਾ, ਜਹਾਂ ਗਿਆਨ ਤਹ ਧਰਮ ਹੈ। ਅੱਖਾਂ ਮੀਟ ਕੇ ਚੱਲਣ ਦਾ ਨਾਂ ਧਰਮ ਨਹੀਂ ਹੈ। ਅੰਧ ਵਿਸ਼ਵਾਸੀ ਤੇ ਲਾਈ ਲੱਗ ਹੋਣ ਦਾ ਨਾਂ ਧਰਮ ਨਹੀਂ ਹੈ। ਜਦੋਂ ਸਾਡੇ ਅੰਦਰ ਗੁਰੂ ਦਾ ਸੁਨੇਹਾ, ਗੁਰੂ ਦਾ ਉਪਦੇਸ਼ ਜਨਮ ਲੈਂਦਾ ਹੈ, ਪ੍ਰਭਾਤ ਹੁੰਦੀ ਹੈ, ਵਿਗਸਦਾ ਸਾਡਾ ਹਿਰਦਾ, ਸੂਰਜ ਉਦੇ ਹੁੰਦਾ ਹੈ, ਹਨੇਰਾ ਸੋਖਿਆ ਜਾਂਦਾ ਹੈ। ਗੋ ਤੇ ਰੂ ਅਰਥ ਹੀ ਇਹੀ ਹੈ, ਹਨੇਰੇ ਦਾ ਮਿਟਣਾ ਤੇ ਚਾਨਣ ਦਾ ਪ੍ਰਕਾਸ਼ ਹੋਣਾ। ਉਸ ਚਾਨਣ ਨੂੰ ਹੀ ਗਿਆਨ ਕਿਹਾ ਗਿਆ। ਤੇ ਜਦੋਂ ਸਾਡੇ ਅੰਦਰ ਉਹ ਗੁਰੂ ਦਾ ਦਿੱਤਾ ਹੋਇਆ ਗਿਆਨ ਪ੍ਰਜਵਲਤ ਹੁੰਦਾ ਹੈ, ਪ੍ਰਕਾਸ਼ਮਾਨ ਹੁੰਦਾ ਹੈ, ਉਦੋਂ ਧਰਮ ਮੌਲਦਾ ਹੈ। ਜਦੋਂ ਅਸੀਂ ਧਰਮ ਦੇ ਰਾਹ ਤੇ ਤੁਰਦੇ ਹਾਂ, ਫਿਰ ਸਾਨੂੰ ਸੰਸਾਰ ਦੇ ਵਿੱਚ ਇਨਸਾਨ ਹੋਣ ਦਾ ਅਹਿਸਾਸ ਹੁੰਦਾ ਹੈ ਕਿ ਇੱਕ ਇਨਸਾਨ ਦਾ ਕੀ ਧਰਮ ਹੈ।
ਜਿਵੇਂ ਕੋਈ ਕਈ ਵਾਰੀ ਡਾਕਟਰ ਤੇ ਬਣ ਜਾਏ, ਪਰ ਉਹਨੂੰ ਇਹ ਗਿਆਨ ਨਹੀਂ ਕਿ ਇੱਕ ਡਾਕਟਰ ਦਾ ਕੀ ਧਰਮ ਹੈ। ਕੋਈ ਮਨੁੱਖ ਆਫੀਸਰ ਤੇ ਬਣ ਜਾਏ, ਜ਼ਿੰਮੇਵਾਰੀ ਵਾਲੀ ਪਦਵੀ ਤੇ ਬੈਠ ਜਾਏ, ਰਾਜਨੀਤਿਕ ਤੌਰ ਦੇ ਉੱਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਪਰ ਇਸ ਗੱਲ ਦਾ ਕਈ ਵਾਰੀ ਗਿਆਨ ਨਹੀਂ ਹੁੰਦਾ ਕਿ ਉਹਦਾ ਕੀ ਧਰਮ ਬਣਦਾ ਹੈ। ਤੋ ਗੁਰੂ ਸਾਹਿਬ ਜੀ ਇੱਥੇ ਜੋ ਸਮਝਾ ਰਹੇ ਆ, ਬਾਬਾ ਕਬੀਰ ਸਾਹਿਬ ਜੀ ਆਪਣੇ ਮੁਖਾਰਬਿੰਦ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਬਚਨ, ਕਿ ਜਦੋਂ ਗਿਆਨ ਹੁੰਦਾ ਹੈ ਤੇ ਫੇਰ ਹੀ ਧਰਮ ਨਿਭਾਇਆ ਜਾਂਦਾ ਹੈ। ਜੇ ਅਸੀਂ ਧਰਮ ਨਹੀਂ ਨਿਭਾਉਂਦੇ, ਸਿਰਫ ਬਾਹਰ ਮੁਖੀ ਦਿਖਾਵਾ ਹੈ, ਅੰਦਰ ਹਕੀਕਤ ਕੁਝ ਹੋਰ ਹੈ, ਉਹਨੂੰ ਝੂਠ ਕਿਹਾ। ਝੂਠ ਮਤਲਬ ਮਨ ਹੋਰ, ਮੁਖ ਹੋਰ, ਇਹਨੂੰ ਝੂਠ ਆਖਿਆ। ਬਾਹਰੋਂ ਪ੍ਰਗਟ ਕੁਛ ਹੋਰ ਕਰ ਰਹੇ ਹਾਂ, ਹੋ ਸਕਦਾ ਪਿੰਡੇ ਤੇ ਸੁਆਹ ਹੋਵੇ, ਹੋ ਸਕਦਾ ਚਿੱਟੇ ਵਸਤਰ ਹੋਣ, ਹੋ ਸਕਦਾ ਅੱਖਾਂ ਮੀਟੀਆਂ ਹੋਣ, ਹੋ ਸਕਦਾ ਗਲ ਵਿੱਚ ਮਾਲਾ ਹੋਵੇ, ਮੱਥੇ ਤੇ ਤਿਲਕ ਹੋਵੇ, ਜਾਂ ਪੰਜ ਕਕਾਰ ਵੀ ਹੋ ਸਕਦੇ ਆ। ਪਰ ਜੇ ਅੰਦਰੋਂ ਗਿਆਨ ਖਾਲੀ ਹੈ, ਗਿਆਨ ਤੋਂ ਵਿਹੂਣਾ ਹੈ ਸਾਡਾ ਅੰਦਰ, ਫਿਰ ਉਹ ਬਾਹਰ ਬਿਨਾਂ ਅੱਖਰਾਂ ਤੋਂ ਬੋਲਿਆ ਹੋਇਆ ਝੂਠ ਹੈ ਕਿ ਹਕੀਕਤ ਵਿੱਚ ਕੁਛ ਹੋਰ ਹੈ। ਤੇ ਬਾਹਰ ਸਿਰਫ ਅੱਖਰ ਹੀ ਨਹੀਂ ਬੋਲਦੇ, ਸਾਡੀਆਂ ਹਰਕਤਾਂ ਵੀ ਬੋਲਦੀਆਂ। ਸਿਆਣੇ ਇੱਕ ਸ਼ਬਦ ਵਰਤਦੇ ਆ, ਬਾਡੀ ਲੈਂਗੁਏਜ। ਸਾਡੀਆਂ ਅੱਖਾਂ ਵੀ ਬੋਲਦੀਆਂ, ਸਾਡਾ ਚਿਹਰਾ ਵੀ ਬੋਲਦਾ ਹੈ। ਕਈ ਵਾਰੀ ਬਾਡੀ ਲੈਂਗੁਏਜ ਕੁਝ ਹੋਰ ਹੁੰਦੀ ਹੈ, ਜ਼ਿੰਦਗੀ ਦਾ ਲਕਸ਼ ਕੁਝ ਹੋਰ ਹੁੰਦਾ ਹੈ। ਇਹਨੂੰ ਝੂਠ ਕਹਿੰਦੇ ਆ। ਤੇ ਜਦੋਂ ਝੂਠ ਜਨਮ ਲੈਂਦਾ ਹੈ, ਦਿਖਾਵਾ ਜਨਮ ਲੈਂਦਾ ਹੈ, ਗਿਆਨ ਦੇ ਸੂਰਜ ਤੋਂ ਅਸੀਂ ਅੱਖਾਂ ਮੀਟੀਆਂ ਹੁੰਦੀਆਂ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਬਾਹਰੋਂ ਅਸੀਂ ਨਜ਼ਰ ਆ ਰਹੇ ਹਾਂ ਗਿਆਨੀ, ਪਰ ਅੰਦਰ ਦੀ ਜਿਹੜੀ ਬਿਰਤੀ ਆ ਉਹ ਕੁਝ ਹੋਰ ਹੈ। ਉੱਥੇ ਫਿਰ ਪਾਪ ਜਨਮ ਲੈਂਦਾ ਹੈ, ਵੱਡਾ ਪਾਪ, ਕਿ ਹੈ ਕੁਝ ਹੋਰ ਹੈ ਤੇ ਦਿਖਾ ਕੁਝ ਹੋਰ ਹੈ। ਜਹਾਂ ਝੂਠ ਤਹਿ ਪਾਪ, ਜਹਾਂ ਲੋਭ ਤਹਿ ਕਾਲ ਹੈ। ਕਾਲ ਦਾ ਅਰਥ ਸਿੱਧਾ ਜਿਹਾ ਅਸੀਂ ਲੈ ਲਵਾਂਗੇ ਮੌਤ। ਹੁਣ ਮੌਤ ਦਾ ਅਰਥ ਕੀ ਹੈ? ਵੈਸੇ ਤੇ ਸਰੀਰ ਕਰਕੇ ਸਾਰਿਆਂ ਨੇ ਮਰਨਾ, ਪਰ ਕਈ ਵਾਰੀ ਸਰੀਰ ਤੋਂ ਪਹਿਲਾਂ ਹੀ ਮਰੇ ਹੋਏ ਆ, ਕਾਲ ਨੇ ਗ੍ਰਾਸ ਲਿਆ ਸਾਨੂੰ, ਮਤਲਬ ਜ਼ਮੀਰ ਕਰਕੇ ਮਰ ਗਏ ਆ। ਬਾਣੀ 'ਚ ਇੱਕ ਬਚਨ ਕਿਹਾ, ਜੋ ਜੋ ਕਰਮ ਕੀਓ ਲਾਲਚ ਲਗ, ਤਹ ਤਹ ਆਪ ਬੰਧਾਇਓ। ਬੰਦਾ ਕਾਲ ਦੇ ਵਿੱਚ ਫਸ ਗਿਆ, ਬੱਝ ਗਿਆ। ਜਿੰਨਾ ਵੀ ਤਮਾ ਹੈ, ਜੋ ਲੋਭ ਹੈ, ਜੋ ਪਦਾਰਥ ਹੈ, ਉਹ ਪਦਾਰਥ ਇੱਕ ਸੀਮਾ ਵਿੱਚ ਹੈ।
ਸਾਡਾ ਮਹਿਲ, ਸਾਡੀ ਗੱਡੀ, ਇੱਥੋਂ ਤੱਕ ਸਾਡੇ ਆਪਣੇ, ਸਾਡੇ ਨਾਤੇ, ਰਿਸ਼ਤੇ, ਉਹਨਾਂ ਦੀ ਇੱਕ ਸੀਮਾ ਹੈ, ਸਮੇਂ ਦੀ ਸੀਮਾ ਹੈ, ਹਰ ਸ਼ੈ ਦੀ ਸਮੇਂ ਦੀ ਸੀਮਾ ਹੈ। ਸਾਡੀ ਜ਼ਿੰਦਗੀ ਉਸ ਕਾਲ ਦੇ ਵੱਸ ਪੈ ਗਈ। ਜਿਉਂ-ਜਿਉਂ ਸਾਡੇ ਅੰਦਰ ਲੋਭ, ਤਮਾ ਨੇ ਆਪਣੇ ਆਪ ਨੂੰ ਵਧਾਇਆ, ਤਿਉਂ-ਤਿਉਂ ਅਸੀਂ ਸੀਮਾ ਵਾਲਿਆਂ ਨਾਲ, ਕਾਲ ਵਾਲਿਆਂ ਨਾਲ ਜੁੜ ਗਏ, ਅਕਾਲ ਨਾਲੋਂ ਟੁੱਟ ਗਏ। ਅਕਾਲ ਹੈ ਟਾਈਮਲੈਸ, ਕਾਲ ਹੈ ਸਮੇਂ ਦੀ ਸੀਮਾ। ਤੋ ਇਹ ਵੇਖਣਾ ਕਿ ਸਾਡੀ ਸੁਰਤ, ਸਾਡੀ ਆਸਾ, ਸਾਡੀ ਮਨਸਾ, ਸਾਡੀ ਬਿਰਤੀ ਅਕਾਲ ਵਿੱਚ ਹੈ, ਟਾਈਮਲੈਸ ਵਿੱਚ ਹੈ, ਜਾਂ ਫਿਰ ਕਾਲ ਦੇ ਅਧੀਨ ਹੈ। ਜਿਹੜੀਆਂ ਵੀ ਵਸਤਾਂ ਕਾਲ 'ਚ, ਇੱਕ ਗੱਡੀ ਦੀ ਲਾਈਫ ਇੱਕ ਸਮੇਂ ਦੀ ਸੀਮਾ ਵਿੱਚ ਹੈ, ਇੱਕ ਘਰ ਦੀ ਲਾਈਫ ਇੱਕ ਟਾਈਮ ਵਿੱਚ ਬੱਝੀ ਹੋਈ ਹੈ, ਇੱਕ ਮਨੁੱਖ ਦੀ ਲਾਈਫ। ਤੋ ਅਸੀਂ ਇਹਦਾ ਮਤਲਬ ਕਿ ਅਕਾਲ ਨਾਲੋਂ ਟੁੱਟ ਕੇ ਕਾਲ ਨਾਲ ਜੁੜ ਗਏ। ਉਹ ਉਸ ਸੰਸਾਰ ਦੀ ਜਿੰਨੀ ਸਾਨੂੰ ਖਿੱਚ ਸਤਾ ਰਹੀ ਹੈ ਸਾਡੀ ਮਨਸਾ ਕਰਕੇ, ਉਹ ਲੋਭ ਸਾਡਾ ਕਾਲ ਨੂੰ ਪੈਦਾ ਕਰ ਰਿਹਾ ਹੈ। ਸਾਡੀ ਸੁਰਤ ਕਦੀ ਵੀ ਅਕਾਲ ਨਾਲ ਨਹੀਂ ਜੁੜ ਸਕਦੀ। ਅਸੀਂ ਵਿਰਾਟ ਟਾਈਮਲੈਸ ਦਾ ਕਦੀ ਵੀ ਹਿੱਸਾ ਨਹੀਂ ਬਣ ਸਕਦੇ। ਅਸੀਂ ਅੱਜ ਵੀ ਮਰੇ ਹੋਏ ਹਾਂ, ਅਸੀਂ ਕੱਲ੍ਹ ਵੀ ਮਰੇ ਹੋਏ ਹਾਂ। ਤੇ ਖਾਸ ਗੱਲ ਜਿਹੜੀ ਆਖਰ ਤੇ ਕਹੀ ਕਿ ਆਪ ਹੋਣ ਦਾ ਸਫ਼ਰ, ਆਪ ਮਤਲਬ ਰੱਬ ਹੋਣ ਦਾ ਸਫ਼ਰ, ਉਹ ਕਿੱਦਾਂ ਹੈ? ਜਹਾਂ ਖਿਮਾ ਤਹਾਂ ਆਪ। ਹੁਣ ਖਿਮਾ ਕਿਵੇਂ ਆਵੇ? ਪ੍ਰੋਬਲਮ ਇਹ ਹੈ, ਬੰਦੇ ਦੀ ਫਿਤਰਤ ਹੈ, ਮਨੁੱਖ ਦਾ ਸੁਭਾਅ ਹੈ ਗੁੱਸਾ। ਗੁੱਸੇ 'ਚ ਇਨਸਾਨ ਇਨਸਾਨੀਅਤ ਭੁੱਲ ਜਾਂਦਾ ਹੈ। ਗੁੱਸਾ ਜਦੋਂ ਆਉਂਦਾ ਹੈ, ਬਹੁਤ ਵਾਰ ਕਹਿੰਦੇ ਸੁਣੇ ਬੰਦੇ ਕਿ ਮੈਂ ਤੈਨੂੰ ਕੱਚੇ ਨੂੰ ਚਬਾ ਜਾਵਾਂਗਾ, ਮੈਂ ਤੇਰਾ ਖੂਨ ਪੀ ਜਾਵਾਂਗਾ। ਹੁਣ ਇਹ ਇਨਸਾਨਾਂ ਦੀ ਬਿਰਤੀ ਨਹੀਂ ਹੈ, ਇਹ ਜਾਨਵਰਾਂ ਦੀ ਬਿਰਤੀ ਹੈ, ਇਹ ਹੈਵਾਨਾਂ ਦੀ ਬਿਰਤੀ ਹੈ। ਉਹ ਕਿਉਂ ਚੈਲੰਜ ਕਰ ਰਿਹਾ ਕਿ ਮੈਂ ਤੇਰਾ ਖੂਨ ਪੀ ਜਾਵਾਂਗਾ, ਤੈਨੂੰ ਕੱਚੇ ਨੂੰ ਚਬਾ ਜਾਵਾਂਗਾ? ਇਸ ਲਈ ਚੈਲੰਜ ਕਰ ਰਿਹਾ ਕਿ ਗੁੱਸੇ ਨੇ ਉਸ ਨੂੰ ਇਨਸਾਨ ਨਹੀਂ ਰਹਿਣ ਦਿੱਤਾ, ਉਹ ਹੈਵਾਨ ਬਣ ਗਿਆ, ਉਹ ਜਾਨਵਰ ਬਣ ਗਿਆ। ਗੁਰੂ ਸਾਹਿਬ ਜੀ ਨੇ ਸਾਨੂੰ ਕਿਹਾ ਕਿ ਇਹ ਜਿਹੜਾ ਗੁੱਸਾ ਹੈ, ਜਦੋਂ ਬੰਦਾ ਜਿੰਨਾ ਜ਼ਿਆਦਾ ਕਮਜ਼ੋਰ ਹੁੰਦਾ ਹੈ, ਓਨਾ ਜ਼ਿਆਦਾ ਕ੍ਰੋਧੀ ਹੁੰਦਾ ਹੈ। ਜਾਂ ਤੇ ਉਹ ਕ੍ਰੋਧ ਨੂੰ ਵਿਅਕਤ ਕਰੇਗਾ, ਕਿਸੇ ਦਾ ਨੁਕਸਾਨ ਕਰੇਗਾ, ਜਾਂ ਫਿਰ ਉਹ ਕ੍ਰੋਧ ਵਿੱਚ ਆਪਣੇ ਆਪ ਨੂੰ ਸਾੜੇਗਾ, ਤੇ ਜਾਂ ਜਿੰਨੀ ਦੇਰ ਕ੍ਰੋਧ ਨੂੰ ਅਮਲੀ ਜਾਮਾ ਨਹੀਂ ਪਹਿਨਾ ਲੈਂਦਾ, ਉਨੀ ਦੇਰ ਉਹ ਆਪਣੇ ਅੰਦਰ ਦੀ ਅੱਗ ਵਿੱਚ ਸੜ ਰਿਹਾ ਹੈ। ਸਰਪ ਜੈਸੇ ਅਰਜਾਰੀ, ਜਿਵੇਂ ਸੱਪ ਆਪਣੇ ਜ਼ਹਿਰ ਵਿੱਚ ਸੜਦਾ ਹੈ।
ਆਪੇ ਹੀ ਰੋਗੀ ਹੋਈ ਜਾ ਰਿਹਾ, ਤਣਾਅ ਵਿੱਚ ਹੈ, ਬਹੁਤ ਵੱਡੇ ਸਟ੍ਰੈਸ ਵਿੱਚ ਹੈ। ਕਈ ਵਾਰੀ ਗੁੱਸਾ ਬਾਹਰ ਹੁੰਦਾ ਹੈ, ਬੰਦਾ ਆਪਣੇ ਘਰ ਦੀ ਸ਼ਾਂਤੀ ਭੰਗ ਕਰ ਲੈਂਦਾ ਹੈ, ਆਪਣੇ ਬੱਚਿਆਂ ਨੂੰ ਪੈ ਰਿਹਾ ਹੁੰਦਾ ਹੈ, ਘਰ ਵਾਲੀ ਨਾਲ ਲੜ ਰਿਹਾ ਹੁੰਦਾ ਹੈ, ਗੁੱਸਾ ਬਾਹਰ ਹੁੰਦਾ ਹੈ, ਕਿਉਂਕਿ ਬਾਹਰ ਕੱਢ ਨਹੀਂ ਸਕਿਆ ਜਾਂ ਕੱਢਣ ਦਾ ਮੌਕਾ ਨਹੀਂ ਮਿਲਿਆ, ਜਾਂ ਜਿਨ੍ਹਾਂ ਤੇ ਕੱਢਣਾ ਸੀ ਉਹ ਤਾਕਤਵਰ ਨੇ। ਹੁਣ ਕੀ ਕੀਤਾ ਕਿ ਆਪਣੇ ਆਪ ਨੂੰ ਸਾੜ ਲਿਆ, ਆਪਣੇ ਘਰ ਦੀ ਸ਼ਾਂਤੀ ਸੁੱਖ ਨੂੰ ਸਾੜ ਲਿਆ। ਤਾਂ ਸਾਨੂੰ ਬਾਬਾ ਜੀ ਨੇ ਕਿਹਾ ਸੀ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਆਪਣੇ ਆਪ ਨੂੰ ਸਾੜਨ ਤੋਂ ਬਚਾ ਲਏਗਾ, ਆਪਣੇ ਆਪ ਨੂੰ ਜਿਸ ਅੱਗ 'ਚ ਝੋਕ ਰਿਹਾ ਉਹ ਤੋਂ ਬਚਾ ਲਏਗਾ, ਆਪਣੇ ਘਰ ਦੀ ਸ਼ਾਂਤੀ ਸਕੂਨ ਬਚਾ ਲਏਗਾ। ਤੂੰ ਆਪਣੇ ਜਿਗਰੇ ਨੂੰ ਇੰਨਾ ਵੱਡਾ ਕਰ ਕਿ ਤੂੰ ਭਲਾ ਕਰ ਸਕੇ। ਜਿਹਦੇ ਬਾਰੇ ਤੇਰੇ ਮਨ 'ਚ ਇੰਨਾ ਕ੍ਰੋਧ ਆ ਰਿਹਾ ਹੈ, ਤੂੰ ਉਹਦਾ ਬੁਰਾ ਲੋਚਣ ਦੀ ਬਜਾਏ ਕਿ ਜਦੋਂ ਮੌਕਾ ਮਿਲੇਗਾ ਮੈਂ ਉਹਦਾ ਖੂਨ ਪੀ ਜਾਵਾਂਗਾ, ਮੈਂ ਉਹਨੂੰ ਕੱਚੇ ਨੂੰ ਚਬਾ ਜਾਵਾਂਗਾ, ਠੰਡਾ ਸ਼ਾਂਤ ਹੋ ਕੇ ਖਿਮਾ ਵਾਲੀ ਅੰਦਰ ਬਿਰਤੀ ਲਿਆ। ਤੇ ਜਿੱਥੇ ਖਿਮਾ ਹੈ ਉੱਥੇ ਆਪ ਹੈ, ਉੱਥੇ ਤੇ ਰੱਬ ਵਰਤ ਗਿਆ। ਜਹਾਂ ਖਿਮਾ ਤਹ ਆਪ। ਅਸੀਂ ਗੁਰੂ ਸਾਹਿਬ ਜੀ ਦਾ ਸਾਰਾ ਜੀਵਨ ਵੇਖਦੇ ਹਾਂ। ਗੁਰੂ ਸਾਹਿਬ ਜੀ ਦੇ ਜੀਵਨ ਵਿੱਚ ਵੀ ਐਸੇ ਸਮੇਂ ਆਏ ਕਿ ਜਿੱਥੇ ਗੁੱਸਾ ਕਰਨਾ ਬਣਦਾ ਸੀ। ਜ਼ਿੰਦਗੀ ਹੈ, ਜੇ ਫੁੱਲ ਨੇ ਜ਼ਿੰਦਗੀ 'ਚ ਤੇ ਕੰਡੇ ਵੀ ਹਨ, ਪਰ ਇਹ ਤੇ ਹੁਣ ਮਾਣਨ ਵਾਲੇ ਨੇ ਵੇਖਣਾ ਵੀ ਉਹਨੇ ਫੁੱਲ ਦੀ ਖੁਸ਼ਬੂ ਮਾਣਨੀ ਹੈ, ਉਹਨੇ ਫੁੱਲ ਦੀ ਕੋਮਲਤਾ ਵੇਖਣੀ ਹੈ, ਉਹਨੇ ਫੁੱਲ ਦਾ ਸੁਹੱਪਣ ਵੇਖਣਾ ਜਾਂ ਕੰਡਿਆਂ ਨਾਲ ਨਫ਼ਰਤ ਕਰਕੇ ਫੁੱਲ ਘਰੋਂ ਪੁੱਟ ਕੇ ਸੁੱਟ ਦੇਣਾ। ਸੋ ਮਨੁੱਖੀ ਜ਼ਿੰਦਗੀ ਦੇ ਅੰਦਰ ਐਸੇ ਸਮੇਂ ਆਉਂਦੇ ਹੈ। ਛੇਵੇਂ ਪਾਤਸ਼ਾਹ ਹਜ਼ੂਰ ਦਾ ਅਸੀਂ ਜੀਵਨ ਵੇਖਦੇ ਹਾਂ ਤੇ ਸਭ ਤੋਂ ਵੱਧ ਗੁੱਸਾ ਆਉਂਦਾ ਹੈ ਜਦੋਂ ਕਿਸੇ ਮਨੁੱਖ ਨੂੰ ਹੱਥੀਂ ਪਾਲਿਆ ਹੁੰਦਾ ਹੈ, ਉਹਦੇ ਤੇ ਦੁਨੀਆ ਭਰ ਦੇ ਅਹਿਸਾਨ ਹੋਣ, ਉਹਨੂੰ ਆਪਣਾ ਸਮਝਿਆ ਹੋਵੇ, ਆਪਣੇ ਪੁੱਤਾਂ ਤੋਂ ਵੱਧ ਸਮਝਿਆ ਹੋਵੇ, ਪੈਂਦੇ ਖਾਨ ਉਹੀ ਅਕਿਰਤ ਘਣ ਹੋ ਗਿਆ। ਗੁਰੂ ਸਾਹਿਬ ਜੀ ਨੂੰ ਮਾਰਨ ਦੀ, ਖਤਮ ਕਰਨ ਦੀ ਨੀਅਤ ਨਾਲ ਤਾਕਤ, ਸਰਕਾਰ, ਸਾਰੀਆਂ ਸ਼ਕਤੀਆਂ ਲੈ ਕੇ ਹੰਕਾਰ ਦਾ ਭਰਿਆ ਹੋਇਆ ਚੁਣੌਤੀ ਦੇ ਰਿਹਾ ਗੁਰੂ ਸਾਹਿਬ ਨੂੰ, ਜਿਨ੍ਹਾਂ ਨੇ ਹੱਥਾਂ 'ਚ ਬੱਚਿਆਂ ਵਾਂਗੂ ਪਾਲਿਆ, ਮੂੰਹ ਵਿੱਚ ਗਰਾਹੀਆਂ ਪਾ ਪਾ ਕੇ ਵੱਡਿਆਂ ਕੀਤਾ, ਜਵਾਨ ਕੀਤਾ, ਤਾਕਤਵਰ ਕੀਤਾ। ਕੁਦਰਤੀ ਹੈ, ਜੇ ਇਨਸਾਨੀ ਫਿਤਰਤ ਵੇਖਾਂਗੇ ਗੁੱਸਾ ਆਏਗਾ। ਵਾਰ ਕਰ ਰਿਹਾ ਮੈਦਾਨੇ ਜੰਗ 'ਚ ਤੇ ਗੁਰੂ ਸਾਹਿਬ ਜੀ ਦੇ ਹੱਥ ਵਿੱਚ ਵੀ ਸ਼ਸਤਰ ਹੈ, ਲੜਨਾ ਮਜਬੂਰੀ ਹੈ ਹੁਣ। ਪਰ ਉਹ ਮੈਦਾਨੇ ਜੰਗ ਵਿੱਚ ਸ਼ਸਤਰ ਲੈ ਕੇ ਅਕਿਰਤ ਘਣ ਹੋਏ, ਪੁੱਤਾਂ ਵਾਂਗੂ ਪਾਲੇ ਹੋਏ ਅਹਿਸਾਨ ਫਰਾਮੋਸ਼ ਦੇ ਉੱਤੇ ਵਾਰ ਕਰਦਿਆਂ ਵੀ ਕ੍ਰੋਧ ਵਿੱਚ ਨਹੀਂ ਆ ਰਹੇ। ਜੰਗ ਕਰ ਰਹੇ ਨੇ ਪਰ ਕ੍ਰੋਧ ਨਹੀਂ ਹੈ।
ਕਮਾਲ ਦੀ ਗੱਲ ਇਹ ਹੈ, ਜੰਗ ਅਕਿਰਤ ਘਣ ਨਾਲ ਕਰ ਰਹੇ ਨੇ, ਪਰ ਕ੍ਰੋਧ ਨਹੀਂ ਹੈ, ਆਪ ਨਹੀਂ ਬਲ ਰਹੇ ਉਹ, ਸ਼ਾਂਤ ਨੇ। ਸਤਿਗੁਰੂ ਜੀ ਸਿਖਾ ਰਹੇ ਸਾਨੂੰ ਕਿ ਧਰਤੀ ਤੇ ਡਿੱਗੇ ਹੋਏ ਪੈਂਦੇ ਖਾਂ ਨੂੰ ਵੀ ਫਿਰ ਕਹਿੰਦੇ ਨੇ, ਰੱਬ ਚੇਤੇ ਕਰ, ਤੇਰਾ ਭਲਾ ਹੋ ਜਾਏ, ਖੁਦਾ ਚੇਤੇ ਕਰ, ਤੇਰਾ ਭਲਾ ਹੋ ਜਾਏ। ਕਮਾਲ ਹੋ ਗਈ, ਬੁਰੇ ਦਾ ਭਲਾ ਕਰ। ਜੰਗ ਕਰਨਾ ਮਜਬੂਰੀ ਹੈ, ਕੋਈ ਚੜ੍ਹ ਕੇ ਆਇਆ ਤੇ ਜਵਾਬ ਦੇਣਾ, ਪਰ ਜੰਗ ਕਰਦਿਆਂ ਹੋਇਆਂ ਵੀ ਮਸ਼ਕਾਂ ਚੁੱਕ ਕੇ ਪਾਣੀ ਪਿਆਉਣਾ, ਇਹ ਗੁਰੂ ਨੇ ਸਿਖਾਇਆ ਸਾਨੂੰ, ਬੁਰੇ ਦਾ ਭਲਾ ਕਰ। ਮੁਆਫ ਕਰਨ ਵਾਸਤੇ ਬਹੁਤ ਵੱਡਾ ਯੋਧਾ ਬਣਨਾ ਪੈਂਦਾ, ਯੋਧਾ, ਆਪਣੇ ਆਪ ਨੂੰ ਪਹਿਲਾਂ ਜਿੱਤਣਾ ਪੈਂਦਾ। ਜਹਾਂ ਖਿਮਾ ਤਹ ਆਪ ਜਿਹੜੀ ਅਵਸਥਾ ਹੈ, ਉਹ ਪਹਿਲਾਂ ਆਪਣੇ ਆਪ ਨੂੰ ਜਿੱਤਣਾ ਪੈਂਦਾ, ਆਪਣਾ ਕ੍ਰੋਧ, ਆਪਣੇ ਅੰਦਰ ਦੀ ਅੱਗ, ਉਹਨੂੰ ਸ਼ਾਂਤ ਕਰਨ ਵਾਸਤੇ ਬਹੁਤ ਬਲ ਚਾਹੀਦਾ, ਬਹੁਤ ਸਾਧਨਾ ਚਾਹੀਦੀ ਹੈ, ਬਹੁਤ ਵੱਡਾ ਜਿਗਰਾ ਚਾਹੀਦਾ, ਬਹੁਤ ਵਿਸ਼ਾਲਤਾ ਚਾਹੀਦੀ ਹੈ। ਉਸ ਅੱਗ ਨੂੰ ਬੁਝਾਉਣ ਵਾਸਤੇ ਬਹੁਤ ਸੀਤਲਤਾ ਚਾਹੀਦੀ ਹੈ, ਫਿਰ ਉਹ ਅੱਗ ਬੁਝਦੀ ਹੈ। ਸਧਾਰਨ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੈ ਜਿਹੜੀ ਗੱਲ ਬਾਬਾ ਕਬੀਰ ਸਾਹਿਬ ਕਹਿ ਰਹੇ ਹੈ, ਗਿਆਨ ਤੋਂ ਸ਼ੁਰੂ ਕਰਕੇ ਸਫ਼ਰ, ਜਹਾਂ ਖਿਮਾ ਤਹ ਆਪ ਹੋ ਜਾਣਾ। ਕਮਜ਼ੋਰ ਬੰਦਾ ਆਤਮਿਕ ਗੁਣਾਂ ਤੋਂ ਵੀ ਕਮਜ਼ੋਰ, ਸਰੀਰ ਤੋਂ ਵੀ ਕਮਜ਼ੋਰ, ਉਹ ਫਿਰ ਆਪਣੇ ਅੰਦਰ ਅੱਗ ਨੂੰ ਇੰਨਾ ਬਾਲਦਾ ਹੈ। ਇੱਕ ਤੁਸੀਂ ਹੁਣੇ ਆਪਾਂ ਪੰਕਤੀ ਪੜ੍ਹੀ, ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਵੇਖੋ, ਗੁੱਸਾ ਆਉਣਾ ਸੁਭਾਵਿਕ ਹੈ, ਸ਼ਬਦ ਬੜਾ ਕੀਮਤੀ ਵਰਤਿਆ, ਹੰਢਾਏ। ਜਿਵੇਂ ਆਪਾਂ ਕੱਪੜਾ ਲੈ ਕੇ ਆਉਂਦੇ ਹਾਂ, ਕੱਪੜਾ ਆ ਗਿਆ ਜਾਂ ਕਿਸੇ ਨੇ ਗਿਫਟ ਕਰ ਦਿੱਤਾ, ਕੱਪੜਾ ਆਉਣਾ ਹੋਰ ਚੀਜ਼ ਹੈ, ਉਹਨੂੰ ਹੰਢਾਉਣਾ ਹੋਰ ਚੀਜ਼ ਹੈ। ਹੰਢਾਉਣਾ ਮਤਲਬ ਵਰਤੀ ਜਾਣਾ, ਉਹਨੂੰ ਛੱਡਣਾ ਹੀ ਨਹੀਂ ਜਿੰਨੀ ਦੇਰ ਘਸ ਕੇ ਲੀਰਾਂ ਨਾ ਹੋ ਜਾਏ। ਸਾਨੂੰ ਗੁਰੂ ਸਾਹਿਬ ਜੀ ਬਾਣੀ 'ਚ ਕਹਿ ਰਹੇ ਨੇ ਕਿ ਬਹੁਤ ਖਤਰਨਾਕ ਚੀਜ਼ ਹੈ, ਜੇ ਜ਼ਿੰਦਗੀ 'ਚ ਆਉਂਦੀ ਵੀ ਹੈ ਤੇ ਇਹਨੂੰ ਹੰਢਾ ਨਾ। ਜ਼ਿੰਦਗੀ 'ਚ ਜੇ ਗੁੱਸਾ ਆ ਵੀ ਗਿਆ, ਸੱਤਾ ਬਲਵੰਡ ਜੀ ਨੇ ਬੁਰਾ ਕੀਤਾ, ਗੁਰੂ ਸਾਹਿਬ ਜੀ ਬਾਬਤ ਮਾੜੇ ਬਚਨ ਕਹੇ ਗੁਰੂ ਨਾਨਕ ਦੇ ਘਰ ਬਾਰੇ। ਸਾਰੇ ਸਿੱਖਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ, ਗੁਰੂ ਕੀ ਨਿੰਦਕ ਜਿਹੜੀ ਰਸਨਾ ਹੈ, ਜਿੰਨੇ ਸੰਗਤ ਬੈਠੀ ਸੀ, ਇਹਦੀ ਰਸਨਾ ਤੋਂ ਕੀਰਤਨ ਸੁਣ ਕੇ ਸਾਨੂੰ ਕੀ ਠੰਡ ਪਏਗੀ, ਲੋਭੀ ਹੋ ਗਏ ਨੇ ਤੇ ਲੋਭ ਦੇ ਨਾਲ ਪਾਪ ਆ ਗਿਆ, ਗੁਰੂ ਘਰ ਤੋਂ ਤੋਰ ਦਿੱਤਾ। ਕਿੰਨੀ ਵਿਸ਼ਾਲ ਸੋਚ, ਕਿੱਡਾ ਵੱਡਾ ਹਿਰਦਾ ਹੈ।
ਭਾਈ ਲੱਦਾ ਪਰ ਉਪਕਾਰੀ, ਜਿਹੜੇ ਦੋਸ਼ ਇਹਨਾਂ ਤੇ ਲਾਉਣੇ ਨੇ, ਜਿਹੜਾ ਗੁੱਸਾ ਇਹਨਾਂ ਪ੍ਰਤੀ ਹੈ, ਮੈਂ ਆਪਣੀ ਝੋਲੀ 'ਚ ਪਵਾਉਂਦਾ। ਤੇ ਖਿਮਾ ਦੀ ਮੂਰਤ ਬਣ ਕੇ ਭਾਈ ਲੱਦਾ ਪਰ ਉਪਕਾਰੀ ਸੱਤਾ ਤੇ ਬਲਵੰਡ ਜੀ ਨੂੰ ਗੁਰੂ ਸਾਹਿਬ ਕੋਲ ਲੈ ਕੇ ਆਉਂਦਾ। ਸਿੱਖ ਦੇ ਹਿਰਦੇ ਦੀ ਵਿਸ਼ਾਲਤਾ ਨੂੰ ਸਤਿਗੁਰੂ ਜੀ ਇੰਨਾ ਮਾਣ ਦਿੰਦੇ ਆ ਕਿ ਸਭ ਕੁਝ ਭੁੱਲ ਜਾਂਦੇ ਆ। ਔਗਣ ਅਵਗਿਆ ਸਭ ਕੁਝ ਭੁਲਾ ਕੇ ਏਡਾ ਵੱਡਾ ਮਰਤਬਾ ਦਿੰਦੇ ਆ ਕਿ ਸੱਤਾ ਤੇ ਬਲਵੰਡ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਆਦਰ ਦੇ ਦਿੰਦੇ ਆ ਮਹਾਰਾਜ। ਜਹਾਂ ਖਿਮਾ ਤੈਂ ਆਪ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੱਤਾ ਤੇ ਬਲਵੰਡ ਜੀ ਦਾ ਬਿਰਾਜਮਾਨ ਹੋਣਾ, ਸਮਝ ਲਓ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਖਿਮਾ ਦਾ ਸਾਗਰ ਨੇ। ਤੇ ਜੇ ਅਸੀਂ ਗੁਣ ਲੈਣ ਲੱਗੀਏ, ਗੁਣ ਗ੍ਰਹਿਣ ਕਰੀਏ, ਤੇ ਖਿਮਾ ਦਾ ਸਾਗਰ ਆਪ ਪਰਮੇਸ਼ਰ ਹੈ। ਜੇ ਉਹ ਗੁਣ ਸਾਡੇ ਅੰਦਰ ਆਏ ਤੇ ਜਹਾਂ ਖਿਮਾ ਤੈਂ ਆਪ। ਅਸੀਂ ਸਾਖੀ ਸੁਣਦੇ ਹਾਂ, ਗੁਰੂ ਨਾਨਕ ਸਾਹਿਬ ਜੀ ਪਟਨਾ ਸਾਹਿਬ ਗਏ। ਉੱਥੇ ਕਲਾ ਵਰਤਦੀ ਹੈ, ਹੀਰੇ ਦੀ ਪਰਖ ਵਾਸਤੇ ਮਰਦਾਨਾ ਜੀ ਨੂੰ ਭੇਜਦੇ ਆ। ਜਿਸ ਵਿਧੀ ਦੇ ਨਾਲ, ਜਿਸ ਕੌਤਕ ਦੇ ਨਾਲ ਸਾਲਸ ਰਾਏ ਜੌਹਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਆਉਂਦੇ ਆ। ਹੁਣ ਸਾਲਸ ਰਾਏ ਜੌਹਰੀ ਜਦੋਂ ਗੁਰੂ ਨਾਨਕ ਸਾਹਿਬ ਕੋਲ ਆ ਕੇ ਭੇਤ ਪੁੱਛਦੇ ਨੇ, ਰੱਬ ਹੋਣ ਦਾ, ਸਚਿਆਰ ਹੋਣ ਦਾ, ਵਾਹਿਗੁਰੂ ਜੀ ਵਿੱਚ ਲੀਨ ਹੋਣ ਦਾ ਭੇਤ ਪੁੱਛਦੇ ਆ, ਜ਼ਿੰਦਗੀ ਦੇ ਮਕਸਦ ਦੀ ਪੂਰਤੀ ਕਿਵੇਂ ਹੋਵੇ, ਕੀ ਰੁਕਾਵਟ ਹੈ ਸਭ ਤੋਂ ਵੱਡੀ ਮੇਰੇ ਜ਼ਿੰਦਗੀ ਦੀ, ਮੈਂ ਕਿਵੇਂ ਇਸ ਜ਼ਿੰਦਗੀ ਨੂੰ ਸਫਲ ਕਰਾਂ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਲਾਗੇ ਕੌਣ ਖੜਾ ਹੈ? ਕਹਿੰਦੇ ਜੀ ਮੇਰਾ ਨੌਕਰ ਹੈ। ਉਹ ਨੌਕਰ ਜਿਹਦੇ ਤੇ ਸਾਰੀ ਜ਼ਿੰਦਗੀ ਹੁਕਮ ਚਲਾਇਆ, ਜਿਹਨੂੰ ਇੱਕ ਛੋਟੀ ਜਿਹੀ ਗਲਤੀ ਬਦਲੇ ਪਤਾ ਨਹੀਂ ਕਿੰਨੀ ਕੁ ਵਾਰੀ ਡਾਂਟਿਆ, ਘੂਰਿਆ ਹੈ, ਗੁੱਸਾ ਪ੍ਰਗਟ ਕੀਤਾ ਹੈ। ਗੁਰੂ ਸਾਹਿਬ ਜੀ ਕਹਿੰਦੇ ਵੀ ਇਸ ਨੌਕਰ ਅੱਗੇ ਅਦਬ ਦੇ ਨਾਲ ਝੁਕ ਸਕਦੇ ਹੋ? ਹੁਣ ਬਹੁਤ ਗਹਿਰਾ ਮੈਸੇਜ ਸੀ। ਗੱਲ ਉੱਥੇ ਸਰੀਰ ਦਾ ਸਰੀਰ ਨੂੰ ਮੱਥਾ ਟੇਕਣਾ ਨਹੀਂ ਸੀ। ਇਹਦੇ ਅੱਗੇ ਝੁਕ ਸਕਦੇ ਹੋ, ਜਿਹਦੇ ਤੇ ਹੁਕਮ ਚਲਾਉਂਦੇ ਰਹੇ ਹੋ, ਜਿਹਨੂੰ ਗੁੱਸੇ ਦੇ ਸ਼ਿਕਾਰ ਬਣਾਉਂਦੇ ਰਹੇ ਹੋ? ਅਧਰੱਕਾ ਜੀ ਨੂੰ ਸਾਹਮਣੇ ਖੜਿਆਂ ਵੇਖਿਆ ਤੇ ਸਾਲਸ ਰਾਏ ਜੌਹਰੀ ਕਦਮਾਂ ਤੇ ਝੁਕੇ। ਗੱਲ ਝੁਕਣ ਦੀ ਨਹੀਂ ਸੀ, ਜਦੋਂ ਮਨ ਤਿਆਰ ਹੋ ਗਿਆ, ਗੁਰੂ ਸਾਹਿਬ ਕਹਿੰਦੇ ਬਸ ਗਿਆਨ ਹੋ ਗਿਆ, ਸਮਝ ਆ ਗਈ, ਖਿਮਾ ਦਾ ਗੁਣ ਆ ਗਿਆ, ਵੱਡੇ ਹੋ ਗਏ ਤੁਸੀਂ, ਨਿਮਰਤਾ ਆ ਗਈ, ਝੁਕਣਾ ਆ ਗਿਆ, ਤੁਸੀਂ ਵੱਡੇ ਹੋ ਗਏ। ਸਾਲਸ ਰਾਏ ਜੌਹਰੀ ਨੂੰ ਕਹਿੰਦੇ ਮਹਾਰਾਜ ਜੀ ਇਹੀ, ਗੁਰੂ ਸਾਹਿਬ ਕਹਿੰਦੇ ਇਹੀ ਭੇਦ ਹੈ, ਇਹੀ ਫਰਕ ਹੈ। ਅਸਲ 'ਚ ਇਹ ਜਿਹੜੀ ਅੰਦਰ ਦੀ ਵਿਸ਼ਾਲਤਾ ਹੈ, ਇਹ ਸਾਡੇ ਹਿਰਦੇ ਦੀ ਗਰੀਬੀ ਨਾਲ ਜੁੜੀ, ਜਿਹਨੂੰ ਗੁਰੂ ਨਾਨਕ ਸਾਹਿਬ ਗਰੀਬੀ ਗਦਾ ਕਹਿੰਦੇ ਆ। ਤੋ ਇਹ ਉੱਤਮ ਗੁਣ ਸਾਨੂੰ ਅੱਜ ਸਤਿਗੁਰੂ ਜੀ ਦੱਸ ਰਹੇ ਆ। ਸਾਰਾ ਇਤਿਹਾਸ ਅਸੀਂ ਪੜ੍ਹੀਏ, ਸਾਡੇ ਸਾਹਮਣੇ ਔਰੰਗਜ਼ੇਬ ਦਾ ਜਦੋਂ ਅਸੀਂ ਸਾਰਾ ਜੀਵਨ ਵੇਖਦੇ ਹਾਂ, ਗੁਰੂ ਘਰ ਪ੍ਰਤੀ ਕਿੰਨੇ ਨਫ਼ਰਤ, ਵੈਰ, ਈਰਖਾ ਨਾਲ ਭਰਿਆ ਹੋਇਆ।
ਗੁਰੂ ਸਾਹਿਬ ਜੀ ਦਾ ਨਿੱਜੀ ਤੌਰ ਤੇ ਸਿੱਖਾਂ ਦਾ ਕਿੰਨਾ ਵੱਡਾ ਨੁਕਸਾਨ ਕਰਦੇ, ਸਾਰਾ ਸਰਬੰਸ ਸਤਿਗੁਰੂ ਜੀ ਦਾ ਸ਼ਹੀਦ ਹੁੰਦਾ ਹੈ। ਕਾਰਨ ਔਰੰਗਜ਼ੇਬ ਹੀ ਬਣਦਾ, ਹਾਕਮ ਉਹ ਹੈ। ਪਰ ਉਸੇ ਔਰੰਗਜ਼ੇਬ ਦਾ ਪੁੱਤਰ, ਜਿਸ ਔਰੰਗਜ਼ੇਬ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਨੂੰ ਸ਼ਹੀਦ ਕੀਤਾ, ਉਸੇ ਔਰੰਗਜ਼ੇਬ ਦਾ ਪੁੱਤਰ ਜਦੋਂ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਉਂਦਾ, ਗੁਰੂ ਸਾਹਿਬ ਦੇ ਕੋਲ ਕਿੱਡਾ ਵੱਡਾ ਖਿਮਾ ਵਾਲਾ ਹਿਰਦਾ। ਗੁਰੂ ਸਾਹਿਬ ਤੇ ਇੱਥੋਂ ਤੱਕ ਕਿ ਔਰੰਗਜ਼ੇਬ ਨੂੰ ਵੀ ਪੱਤਰ ਲਿਖ ਕੇ ਕਹਿੰਦੇ ਨੇ ਕਿ ਆ ਵਿਚਾਰ ਦੀ ਸਾਂਝ ਕਰ। ਬਹਾਦਰ ਸ਼ਾਹ ਪਿਤਾ ਦੀ ਮੌਤ ਤੋਂ ਬਾਅਦ ਗੁਰੂ ਸ਼ਰਨ ਵਿੱਚ ਆਉਂਦਾ ਤੇ ਖਿਮਾ ਦਾ ਸਾਗਰ ਸਤਿਗੁਰੂ ਜੀ ਬਹਾਦਰ ਸ਼ਾਹ ਨੂੰ ਬਖਸ਼ਦੇ ਆ, ਛਿੰਨ ਨਹੀਂ ਲਾਉਂਦੇ। ਇਹ ਗੁਰੂ ਘਰ ਦੀ ਵੱਡੀ ਕਮਾਲ ਹੈ। ਤੇ ਇਸ ਨੂੰ ਪਾਉਣ ਵਾਸਤੇ ਜ਼ਰੂਰਤ ਇਹ ਹੈ ਕਿ ਅਸੀਂ ਗੁਰੂ ਨੂੰ ਮੰਨਣ ਦਾ ਅਰਥ, ਗੁਰੂ ਅੱਗੇ ਝੁਕਣ ਦਾ ਅਰਥ ਆਪਣੇ ਆਪ ਨੂੰ ਸਮਝਣਾ ਹੈ ਕਿ ਸਾਡੀ ਜ਼ਿੰਦਗੀ ਸੋਹਣੀ ਕਿਵੇਂ ਬਣ ਸਕਦੀ ਹੈ, ਸਕੂਨ ਭਰੀ, ਸੁੱਖ ਭਰੀ, ਸੁਹਜ ਭਰੀ ਕਿਵੇਂ ਬਣ ਸਕਦੀ ਹੈ। ਸਾਡੇ ਅੰਦਰ ਖਿਮਾ ਦਾ ਗੁਣ ਆਵੇ। ਤੇ ਜਦੋਂ ਖਿਮਾ ਦਾ ਗੁਣ ਆਇਆ, ਉਦੋਂ ਅੱਗ ਬੁਝ ਗਈ। ਗੁਰੂ ਬਚਨ ਹੁੰਦਾ, ਗੁਰ ਮਿਲਿਆ ਹਮ ਕੋ ਸਰੀਰ ਸੁੱਧ ਭਈ। ਸਰੀਰ ਦੀ ਖਬਰ ਹੀ ਉਦੋਂ ਹੋਈ, ਆਪੇ ਦਾ ਪਤਾ ਹੀ ਉਦੋਂ ਲੱਗਿਆ। ਗੁਰ ਮਿਲਿਆ ਹਮ ਕੋ ਸਰੀਰ ਸੁੱਧ ਭਈ, ਹਉਮੈ ਤ੍ਰਿਸ਼ਨਾ ਸਭ ਅਗਨ ਬੁਝਾਈ, ਬਿਨਸੇ ਕ੍ਰੋਧ ਖਿਮਾ ਗਹਿ ਲਈ। ਹੁਣ ਮੇਰੇ ਅੰਦਰੋਂ ਹੰਕਾਰ ਵੀ ਮੁੱਕ ਗਿਆ, ਤ੍ਰਿਸ਼ਨਾ ਵੀ ਮੁੱਕ ਗਈ, ਸਾਰੀ ਅੱਗ ਬੁਝ ਗਈ, ਕ੍ਰੋਧ ਵੀ ਖਤਮ ਹੋ ਗਿਆ। ਹੁਣ ਮੈਂ ਵੱਡਾ ਗੁਣ ਕੀ ਪ੍ਰਾਪਤ ਕੀਤਾ? ਖਿਮਾ ਗਹਿ ਲਈ, ਗ੍ਰਹਿਣ ਕਰ ਲਈ, ਖਿਮਾ ਪਕੜ ਲਈ। ਪਰ ਹੋਇਆ ਕਿਵੇਂ? ਜਦੋਂ ਗੁਰੂ ਮਿਲਿਆ, ਗੁਰ ਮਿਲਿਆ ਹਮ ਕੋ ਸਰੀਰ ਸੁਧ ਭਈ। ਤੇ ਜਿੱਥੇ ਖਿਮਾ ਨਹੀਂ ਹੈ, ਨਿਵਣ ਸੋਖਰ ਖਿਮਣ ਗਣ, ਜਿਹਬਾ ਮਣੀਆਂ ਮੰਤ, ਉੱਥੇ ਸਮਝ ਲਓ ਟਕਰਾਓ ਹੈ, ਨਫ਼ਰਤ ਹੈ, ਗੁੱਸਾ ਹੈ, ਲੜਾਈ ਹੈ। ਇਹੀ ਸ਼ੁਭ ਗੁਣ ਜੀਵਨ ਨੂੰ ਸਕਾਰਤ ਕਰਨ ਲਈ ਦਿੱਤੇ ਸੀ। ਹਜ਼ੂਰ ਬਾਣੀ 'ਚ ਕਹਿੰਦੇ, ਖਿਮਾ ਵਿਹੂਣੇ ਖਪ ਗਏ ਖੂਹਣ ਲੱਖ ਅਸੰਖ, ਗਣਤ ਨਾ ਆਵੈ ਕਿਉ ਗਣੀ, ਖਪ ਖਪ ਮੂਏ ਬਿਸੰਖ। ਗਿਣਤੀ ਕੋਈ ਨਹੀਂ ਹੈ ਕਿ ਇਸ ਗੁਣ ਤੋਂ ਸੱਖਣੇ ਕਿੰਨੇ ਖਤਮ ਹੋ ਗਏ। ਹਉਮੈ ਨੇ ਨਫ਼ਰਤ ਪੈਦਾ ਕੀਤੀ, ਕ੍ਰੋਧ ਆਇਆ, ਕ੍ਰੋਧ ਦੇ ਨਾਲ ਆਪਾ ਬਲਿਆ, ਕ੍ਰੋਧ ਦੇ ਨਾਲ ਅੰਦਰ ਇੱਕ ਵੱਡਾ ਵੈਰ ਪੈਦਾ ਹੋਇਆ, ਜਿਹਨੇ ਸਾਡੇ ਅੰਦਰ ਦੀ ਖਿਮਾ ਨੂੰ ਖਾ ਲਿਆ। ਤੇ ਖਿਮਾ ਕਿਵੇਂ ਜਨਮ ਲਏਗੀ? ਜਦੋਂ ਸਾਡੇ ਜੀਵਨ 'ਚ ਦਇਆ ਆਏਗੀ। ਦਇਆ ਆਏਗੀ, ਜੀਵਨ ਕੋਮਲ ਹੋਏਗਾ। ਖਿਮਾ ਵਿਹੂਣੇ ਖਪ ਗਏ, ਨਹੀਂ ਤੇ ਅਸੀਂ ਬਹੁਤ ਬੁਰੀ ਤਰ੍ਹਾਂ ਦੇ ਨਾਲ ਆਪਣੀ ਜ਼ਿੰਦਗੀ ਨੂੰ ਖੱਪ ਖੱਪ ਕੇ, ਲੁੱਝ ਲੁੱਝ ਕੇ ਖਤਮ ਕਰ ਲਵਾਂਗੇ। ਸਤਿਗੁਰੂ ਜੀ ਨੇ ਬਾਣੀ 'ਚ ਬਚਨ ਕਿਹਾ ਬੜਾ ਪਿਆਰਾ ਕਿ ਜ਼ਿੰਦਗੀ ਦਾ ਸ਼ਿੰਗਾਰ, ਸੁਹੱਪਣ, ਸੁੰਦਰਤਾ ਹੀ ਖਿਮਾ ਹੈ। ਖਿਮਾ ਸਿੰਗਾਰ ਕਰੇ ਪ੍ਰਭ ਖੁਸ਼ੀਆਂ। ਮੇਰਾ ਸਹੁ ਖੁਸ਼ ਹੀ ਉਦੋਂ ਹੁੰਦਾ ਹੈ ਜਦੋਂ ਮੈਂ ਖਿਮਾ ਰੂਪੀ ਸ਼ਿੰਗਾਰ ਕਰਦਾ। ਖਿਮਾ ਸਿੰਗਾਰ ਕਰੇ ਪ੍ਰਭ ਖੁਸ਼ੀਆਂ, ਮਨ ਦੀਪਕ ਗੁਰ ਗਿਆਨ ਬਲਈਆ।
ਕਬੀਰਾ ਜਹਾਂ ਗਿਆਨ ਤਹ ਧਰਮ ਹੈ। ਤੇ ਇਸ ਜ਼ਿੰਦਗੀ ਅੰਦਰ ਦੀਵਾ ਕਿਵੇਂ ਜਗਣਾ ਹੈ? ਮਨ ਦੀਪਕ ਗੁਰ ਗਿਆਨ ਬਲਈਆ। ਗੱਲ ਬਾਹਰਲੀਆਂ ਬੱਤੀਆਂ ਦੀ ਨਹੀਂ ਹੈ। ਦੀਵਾ ਜਗਣਾ ਹੈ, ਹਨੇਰਾ ਬਿਨਸਣਾ ਹੈ, ਗੁਣ ਦੇ ਸੂਰਜ ਨੇ ਉਦੇ ਹੋਣਾ ਹੈ। ਉਹ ਤਾਂ ਜਦੋਂ ਮਨ ਦੀਪਕ ਗੁਰ ਗਿਆਨ ਬਲਈਆ, ਗੁਰੂ ਦੇ ਗਿਆਨ ਦਾ ਦੀਵਾ ਮਨ 'ਚ ਬਲ ਗਿਆ। ਰਸ ਰਸ ਭੋਗ ਕਰੇ ਪ੍ਰਭ ਮੇਰਾ, ਹਮ ਤਿਸ ਆਗੈ ਜੀਉ ਕੱਟ ਕੱਟ ਪਈਆ। ਮੈਂ ਆਪਾ ਕੁਰਬਾਨ ਕਰ ਦਿਆਂ, ਮੇਰੇ ਮਾਲਕ ਨੂੰ ਖਿਮਾ ਦਾ ਸ਼ਿੰਗਾਰ ਚੰਗਾ ਲੱਗਦਾ ਹੈ, ਮੇਰੇ ਮਾਲਕ ਨੂੰ ਖਿਮਾ ਦਾ ਸ਼ਿੰਗਾਰ ਭਾਉਂਦਾ ਹੈ। ਤੋ ਜ਼ਿੰਦਗੀ ਜਿੰਨੀ ਦੇਰ ਗੁਰੂ ਦੇ ਗਿਆਨ ਵਿੱਚ ਨਹੀਂ ਢਲਦੀ, ਗੁਰੂ ਦੇ ਗਿਆਨ ਨੂੰ ਨਹੀਂ ਮਾਣਦੀ, ਕੁਦਰਤੀ ਹੈ ਹਨੇਰੇ ਦੇ ਵਿੱਚ ਪੰਜੇ ਚੋਰ, ਕ੍ਰੋਧ ਵੀ ਆਵੇਗਾ, ਹੰਕਾਰ ਵੀ ਆਏਗਾ, ਵੈਰ, ਈਰਖਾ, ਕਾਮ, ਸਾਰਾ ਕੁਝ ਸਾਡੇ ਤੇ ਹਮਲਾ ਕਰੇਗਾ। ਜੇ ਇਸ ਜ਼ਿੰਦਗੀ ਨੂੰ ਬਚਾਉਣਾ ਹੈ, ਜੇ ਮੈਂ ਤੋਂ ਤੂੰ ਹੋਣਾ ਹੈ, ਤੇ ਕਬੀਰਾ ਜਹਾਂ ਗਿਆਨ ਤਹ ਧਰਮ ਹੈ। ਸਾਰੇ ਪਖੰਡ ਵੀ ਛੁੱਟ ਜਾਣਗੇ, ਕਿਸੇ ਨੂੰ ਨਹੀਂ ਕੋਸਣਾ ਪਏਗਾ ਕੌਣ ਸਾਨੂੰ ਲੁੱਟ ਰਿਹਾ, ਕੌਣ ਭਰਮ ਚ ਪਾ ਰਿਹਾ। ਸਾਨੂੰ ਧਰਮ ਦਾ ਰਾਹ ਸਮਝ ਵਿੱਚ ਆ ਜਾਏਗਾ। ਜਿੱਦਣ ਕਬੀਰਾ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਵਾਹਿਗੁਰੂ ਕਰੇ ਆਪਣੇ ਆਪੇ ਤੋਂ ਸ਼ੁਰੂ ਕਰੀਏ, ਆਪਣੇ ਘਰ ਤੋਂ ਸ਼ੁਰੂ ਕਰੀਏ, ਇੱਕ ਦਿਨ ਐਕਸਪੀਰੀਅੰਸ ਕਰਕੇ ਵੇਖੀਏ ਕਿ ਅੱਜ ਅੱਖਾਂ ਸਾਹਮਣੇ ਹੁੰਦਾ ਨੁਕਸਾਨ ਵੇਖ ਕੇ ਵੀ ਖਿਮਾ ਕਰਦਾ। ਅਸਲ 'ਚ ਬੰਦੇ ਨੂੰ ਕ੍ਰੋਧ ਆਉਂਦਾ ਹੀ ਉੱਥੇ ਹੈ ਜਿੱਥੇ ਉਹ ਕ੍ਰੋਧ ਕੱਢਣ ਜੋਗਾ ਹੁੰਦਾ ਹੈ। ਮਸਕੀਨ ਸਾਹਿਬ ਇੱਕ ਉਦਾਹਰਨ ਦਿੰਦੇ ਹੁੰਦੇ ਸੀ ਕਿ ਬਰਤਨਾਂ ਦੇ ਟੁੱਟਣ ਦੀ ਆਵਾਜ਼ ਆਈ, ਮਾਲਕ ਨੇ ਉਸੇ ਵੇਲੇ ਨੌਕਰ ਤੇ ਗੁੱਸਾ ਕੱਢਿਆ। ਮਾਲਕ ਨੇ ਕਿਹਾ, ਜੀ ਨਹੀਂ, ਮੈਂ ਨਹੀਂ, ਤੁਹਾਡੇ ਛੋਟੇ ਬੱਚੇ ਨੇ ਇਹ ਬਰਤਨ ਤੋੜੇ ਆ। ਗੁੱਸਾ ਸ਼ਾਂਤ ਹੋ ਗਿਆ, ਉਸੇ ਵੇਲੇ ਮੂਡ ਬਦਲ ਗਿਆ। ਤੋ ਜਦੋਂ ਅਸੀਂ ਆਪਣਾ ਸਮਝਾਂਗੇ ਕਿਸੇ ਨੂੰ, ਸਾਡੇ ਅੰਦਰ ਗਿਆਨ ਆਏਗਾ, ਖਿਮਾ ਵੀ ਆ ਜਾਏਗੀ, ਸਾਨੂੰ ਇਨਸਾਨ ਬਣ ਕੇ ਜਿਊਣਾ ਆ ਜਾਏਗਾ। ਸੋ ਇਹ ਬਾਣੀ ਬਹੁਤ ਪਿਆਰੀ ਘਾੜਤ ਘੜਦੀ ਹੈ ਜ਼ਿੰਦਗੀ ਦੀ। ਬਾਣੀ ਜ਼ਿੰਦਗੀ ਨੂੰ ਸ਼ਿੰਗਾਰਦੀ ਹੈ, ਸਵਾਰਦੀ ਹੈ। ਬਾਣੀ ਨੂੰ ਸਮਝਣ ਦਾ ਯਤਨ ਕਰੀਏ, ਬਾਣੀ ਨੂੰ ਜਿਊਣ ਦਾ ਯਤਨ ਕਰੀਏ। ਯਕੀਨ ਕਰਿਓ, ਘਰਾਂ ਦੇ ਅੰਦਰ ਬਹੁਤ ਸਹਿਜ ਆਏਗਾ, ਜ਼ਿੰਦਗੀ ਦੇ ਅੰਦਰ ਬਹੁਤ ਸਕੂਨ ਆਏਗਾ। ਸਤਿਗੁਰੂ ਜੀ ਸਾਨੂੰ ਸੁਮੱਤ ਦੇਣ, ਅਸੀਂ ਇਸ ਅਨਮੋਲ ਖਜ਼ਾਨੇ ਨੂੰ ਵਰਤ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।